ਤੇ ਮੈਂ ਮਨਾਉਣ ਲਈ ਮੈਂ ਥੋੜ੍ਹਾ ਜਿਹਾ ਆਪਦੇ ਬਾਰੇ ਦੱਸਦਾ ਤਾਂ ਮੈਂ ਇੱਦਾਂ ਦਾ ਤਾਂ ਹੈ ਨਹੀਂ ਸੀਗਾ ਜਿੱਦਾਂ ਦਾ ਤੁਹਾਡੇ ਕੋਲ ਸਾਹਮਣੇ ਮੈਨੂੰ ਕੌਸ਼ਲ ਜੀ ਨੇ ਪੇਸ਼ ਕਰ ਦਿੱਤਾ। ਮੇਰਾ ਪਿਛੋਕੜ ਤਾਂ ਗੁਜ਼ਰਿਆ ਸੀਗਾ, ਭਾਈ ਲਾਲੋ ਆਸ਼ਰਮ ਦੇ ਮੁੱਖ ਸੇਵਾਦਾਰ ਸੀਗੇ ਬਾਬਾ ਹਰਜੀਤ ਸਿੰਘ ਜੀ ਭੰਵਰਾ, ਜਿਨ੍ਹਾਂ ਨੇ ਨੱਬੇ ਤੋਂ ਲੈ ਕੇ ਉਹਨਾਂ ਨੇ ਜਾਣ ਤੱਕ ਸਤਾਰਾਂ ਤੱਕ ਉਹਨਾਂ ਨੇ ਸਤਾਈ ਸਾਲ ਮਨਾਇਆ। ਮੈਂ ਉਹਨਾਂ ਦੇ ਨਾਲ ਹੀ ਰਿਹਾ, ਬਚਪਨ ਮੇਰਾ ਉਹਨਾਂ ਦੇ ਨਾਲ ਹੀ ਗੁਜ਼ਰਿਆ। ਮੈਂ ਪਿੱਛੇ ਜਿਹੇ ਡਿਸਟਰਬ ਰਹਿਣ ਲੱਗ ਗਿਆ ਸੀ ਬਹੁਤਾ ਜ਼ਿਆਦਾ ਉਹਨਾਂ ਦੇ ਬੈਰਾਗ ਦੇ ਵਿੱਚ ਲਾ ਲਓ ਜਾਂ ਹੋਰ। ਕੌਸ਼ਲ ਜੀ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ ਸੀ, ਹੋਰ ਇਹਨਾਂ ਨੇ ਮੈਨੂੰ ਬੜਾ ਦਿਲਾਸਾ ਦਿੱਤਾ। ਇੱਕ ਮੈਨੂੰ ਅਹੁਦਾ ਵੀ ਦੇ ਦਿੱਤਾ ਸੰਗਰੂਰ ਜ਼ਿਲ੍ਹੇ ਦਾ ਜਨਰਲ ਸਕੱਤਰ ਦਾ, ਪਿੱਛੇ ਜਿਹੇ ਥਾਪੜਾ ਦਿੱਤਾ ਮੈਨੂੰ। ਉਹਦੇ ਕਰਕੇ ਮੈਂ ਥੋੜ੍ਹਾ ਬਹੁਤਾ ਲੱਗ ਗਿਆ ਬੋਲਣ, ਤੇ ਮੇਰਾ ਇਹੋ ਜਿਹਾ ਹੈ ਨਹੀਂ ਸੀ ਜੀਵਨ। ਤੇ ਬਾਬਾ ਜੀ ਨਾਲ ਗੁਜ਼ਰਨ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਰਿਹਾ ਥੋੜ੍ਹਾ ਜਿਹਾ। ਬਾਕੀ ਮੇਰੇ ਸਹੁਰਾ ਸਾਹਿਬ ਕਵੀਸ਼ਰ ਸੀਗੇ, ਸ਼੍ਰੋਮਣੀ ਕਵੀਸ਼ਰ ਬਲਵੰਤ ਸਿੰਘ ਜੀ ਪਮਾਲ। ਮੇਰਾ ਉੱਧਰੋਂ ਪਰਿਵਾਰ ਵੀ, ਉਹ ਸਾਰੇ ਆਪਣੇ ਇੱਦਾਂ ਨੇ, ਮੇਰੇ ਬਹੁਤ ਨਜ਼ਦੀਕੀ ਨੇ ਜਿਹੜੇ ਜਾਣੀ ਵਧੀਆ ਬੁਲਾਰੇ ਨੇ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਹੁੰਦਾ। ਆ ਬੋਲਦਾ, ਕਹਿੰਦਾ ਗੁਜ਼ਰ ਜਾਤੀ ਹੈ ਨੇਕੀ ਔਰ ਬਦੀ, ਗੁਜ਼ਰ ਜਾਤੀ ਹੈ ਨੇਕੀ ਔਰ ਬਦੀ एक आन में गाफिल, ਕਿਆਮਤ ਤੱਕ ਮਗਰ ਰਹਿਤਾ ਦੋਨੋਂ ਕਾ ਅਸਰ ਬਾਕੀ, ਕਿਆਮਤ ਤੱਕ ਰਹਿੰਦਾ। ਕਾ ਹੋਰ ਬੋਲਦਾ, ਆਪਣੀ ਕੌਮ ਬਾਰੇ ਬੋਲਦਾ, ਚੜ੍ਹਦੀ ਕਲਾ 'ਚ ਜਾਊਗੀ ਜਦੋਂ ਆਪਣੇ ਆਗੂ ਵਧੀਆ ਹੋਣ। ਇਹਨਾਂ ਦਾ ਵਧੀਆ ਸਿਧਾਂਤ ਆ, ਮੈਨੂੰ ਵਧੀਆ ਲੱਗਿਆ ਤੇ ਉਹਦੇ ਕਰਕੇ ਮੈਂ ਇੱਧਰ ਸ਼ਾਮਲ ਹੋਇਆ। ਇਹਨਾਂ ਨਾਲ ਬਹੁਤ ਵਿਚਾਰਾਂ ਵੀ ਹੋਈਆਂ ਨੇ ਵੀ ਚੜ੍ਹਦੀ ਕਲਾ 'ਚ ਹੀ ਲੈ ਕੇ ਜਾਣਗੇ। ਹਾਂ, ਇਹ ਸਿਆਸੀ ਨਹੀਂ ਹੈਗੇ ਇਹਨਾਂ, ਮੈਂ ਤੁਹਾਨੂੰ ਦੱਸ ਦਿੰਦਾ। ਕਹਿੰਦਾ ਜਿਸ ਕੌਮ ਦੀ ਸ਼ਕਤੀ ਜੇ ਵੇਖਣੀ ਹੈ, ਜਿਸ ਕੌਮ ਦੀ ਸ਼ਕਤੀ ਜੇ ਵੇਖਣੀ ਹੈ, ਕਦੇ ਗਿਣੋ ਨਾ ਉਹਦੇ ਮੁਰੀਦ ਕਿੰਨੇ, ਬੰਦੇ ਗਿਣੋ ਨਾ ਕਰੋ ਇਹ, ਬੰਦੇ ਗਿਣੋ ਨਾ ਸਗੋਂ ਇਹ ਕਰੋ ਗਿਣਤੀ, ਉਸ ਕੌਮ ਦੇ ਵਿੱਚ ਹੋਏ ਸ਼ਹੀਦ ਕਿੰਨੇ। ਗਿਣ ਕੇ ਵੇਖੋ ਸੰਸਾਰ ਦੀਆਂ ਕੁੱਲ ਕੌਮਾਂ, ਗਿਣ ਕੇ ਵੇਖੋ ਸੰਸਾਰ ਦੀਆਂ ਕੁੱਲ ਕੌਮਾਂ, ਵੇਖੋ ਕੌਣ ਉੱਚੀ ਕੌਣ ਨੀਵੀਂ। ਜਿਸ ਕੌਮ ਦੇ ਹੋਣ ਸ਼ਹੀਦ ਬਹੁਤੇ, ਜਿਸ ਕੌਮ ਦੇ ਹੋਣ ਸ਼ਹੀਦ ਬਹੁਤੇ, ਉਸ ਕੌਮ ਦੀ ਰਹਿੰਦੀ ਹੈ ਸਦਾ ਧੌਣ ਉੱਚੀ। ਇਹੋ ਜਿਹੀ ਆ ਸਾਡੀ ਕੌਮ, ਸਾਡੇ ਹਿੱਸੇ ਆਇਆ ਗੁਰੂ ਨਾਨਕ ਦਾ ਮਾਰਗ ਵੀ ਸਾਡੇ ਹਿੱਸੇ ਆਇਆ। ਲਾਲੋ ਤੋਂ ਲੈ ਕੇ ਜਫਰਨਾਮਾ ਵੀ ਸਾਡੇ ਘਰ ਲਿਖਿਆ ਗੁਰੂ ਸਾਹਿਬ ਨੇ, ਦੀਨਾ ਕਾਂਗੜ। ਮੈਂ ਜਾ ਕੇ ਆਇਆ ਪਿੱਛੇ ਜੇ। ਆਪਦੇ ਆਪ ਨੂੰ ਨੀਵੇਂ ਨਾ ਸਮਝਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਮੈਂ ਜਦੋਂ ਦਾ ਇਹਨਾਂ ਦਾ ਸਾਥ ਹੋਇਆ ਚੜ੍ਹਦੀ ਕਲਾ ਦਾ, ਪਹਿਲਾਂ ਬਾਬਾ ਜੀ ਦੇ ਟਾਈਮ ਤੇ ਹੁੰਦਾ ਸੀ, ਹੁਣ ਹੋਰ ਚਾਰ ਚੰਦ ਲੱਗੇ। ਇੱਕ ਆ ਮੈਂ ਰਾਮਗੜ੍ਹੀਆਂ ਬਾਰੇ ਬੋਲਣਾ, ਬਾਅਦ ਚ ਲਾਲੋ ਜੀ ਬਾਰੇ ਵੀ ਬੋਲਣਾ ਹੁਣ। ਕਹਿੰਦਾ ਰਾਮਗੜ੍ਹੀਆ ਮਿਸਲ ਦੇ ਸ਼ੇਰ ਸ- ਅਹ ਸਰਦਾਰ ਬਾਂਕੇ, ਰਾਮਗੜ੍ਹੀਆ ਮਿਸਲ ਦੇ ਸ਼ੇਰ ਸਰਦਾਰ ਬਾਂਕੇ, ਧਾਕ ਪਈ ਸੀ ਵਿੱਚ ਜਹਾਨ ਤੇਰੀ। ਜੱਸਾ ਸਿੰਘ ਦਾ ਜਸ ਗਾਉਂਦਾ ਜੱਗ ਸਾਰਾ, ਫਤਿਹ ਹੁੰਦੀ ਸੀ ਹਰ ਮੈਦਾਨ ਤੇਰੀ। ਇੱਜ਼ਤ ਆਨ ਤੇ ਧਰਮ ਦੀ ਸ਼ਾਨ ਖਾਤਰ, ਇੱਜ਼ਤ ਆਨ ਤੇ ਸੀ ਹਰ ਮੈਦਾਨ ਤੇਰੀ। ਇੱਜ਼ਤ ਆਨ ਤੇ ਧਰਮ ਦੀ ਸ਼ਾਨ ਖਾਤਰ, ਇੱਜ਼ਤ ਆਨ ਤੇ ਧਰਮ ਦੀ ਸ਼ਾਨ ਖਾਤਰ ਝੱਲਦੀ ਰਹੀ ਦੁੱਖੜੇ ਸਦਾ ਜਾਨ ਤੇਰੀ। ਹੈਂਕੜਬਾਜ਼ ਹੈਂਕੜਬਾਜ਼ ਜ਼ਾਲਮ ਹੈਣ ਸਨ ਈਨ ਮੰਨਦੇ, ਜਦੋਂ ਚਮਕਦੀ ਹੈ ਸੀ ਕਿਰਪਾਨ ਤੇਰੀ। ਆਇਆ ਜਿਹੜਾ ਮੁਕਾਬਲੇ ਵਿੱਚ ਤੇਰੇ, ਆਇਆ ਜਿਹੜਾ ਮੁਕਾਬਲੇ ਵਿੱਚ ਤੇਰੇ, ਉਸ ਦੀ ਪਲ ਵਿੱਚ ਅਲਖ ਮੁਕਾ ਦਿੱਤੀ। ਅਮਰ ਰਹੇਗਾ ਨਾਮ ਨਿਰਮਾਣ ਜੱਗ ਤੇ, ਅਮਰ ਰਹੇਗਾ ਨਿਰਮਾਣ ਜੱਗ ਤੇ, ਤੂੰ ਸੀ ਪੰਥ ਦੀ ਸ਼ਾਨ ਵਧਾ ਦਿੱਤੀ। ਇਹੋ ਜਿਹਾ ਯੋਧਾ ਸੀ। ਮੈਂ ਰਾਮਗੜ੍ਹੀਏ ਬੁੰਗੇ ਤੇ ਵੀ ਬੋਲਣ ਦਾ ਮੈਨੂੰ ਮੌਕਾ ਮਿਲਿਆ, ਉੱਥੇ ਜੈਕਾਰੇ ਗਜਾਤੇ ਸੀ ਤੇ ਬੜਾ ਕਿਰਪਾ ਹੋਈ ਸੰਗਤ ਦੀ। ਇਹ ਤੁਹਾਡੇ ਕਰਕੇ ਆ ਸਾਰਾ ਕੁਝ ਜੋ ਮੈਨੂੰ ਆ ਮਿਲਿਆ। ਇੱਕ ਮੈਂ ਲਾਲੋ ਜੀ ਬਾਰੇ ਬੋਲਦਾ ਥੋੜਾ ਜਿਹਾ, ਮੈਨੂੰ ਸੈਟਿੰਗ ਜੀ ਕਰਨੀ ਪੈਣੀ ਹੈ ਕਿ ਨਵਾਂ ਹੀ ਲੱਗਿਆ ਹੁਣ। ਮੇਰੇ ਧਰਮ ਦੇ ਕਿਤਾਬ ਸੁਣਾਉਣਾ ਮੈਂ। ਕਹਿੰਦਾ, ਆਦਿ ਪੁਰਖ ਗੁਰੂ ਨਾਨਕ, ਆਦਿ ਪੁਰਖ ਗੁਰੂ ਨਾਨਕ ਨਮਸਕਾਰ ਵਾਰੰਵਾਰ, ਕਰਿਆ ਸੁਧਾਰ ਕੱਲੂਕਾਰ ਦੇ ਜ਼ਮਾਨੇ ਦਾ, ਕੱਢਿਆ ਦਿਲਾਂ ਚੋਂ, ਕੱਢਿਆ ਦਿਲਾਂ ਚੋਂ ਊਚ ਨੀਚ ਦੇ ਭੁਲੇਖਿਆਂ ਨੂੰ, ਕੀਤਾ ਪ੍ਰਚਾਰ ਇਤਫਾਕ ਦੇ ਨਿਸ਼ਾਨੇ ਦਾ। ਜੁਗ ਸਾਂਝੀ ਵਾਲਤਾ ਦਾ, ਜੁਗ ਸਾਂਝੀ ਵਾਲਤਾ ਦਾ ਦੇਣ ਸੀ ਮਨੁੱਖਤਾ ਨੂੰ, ਇਕੱਠੇ ਹੋ ਕੇ ਬਹਿਣਾ, ਇਕੱਠੇ ਹੋ ਕੇ ਬਹਿਣਾ ਭਾਈ ਬਾਲੇ ਮਰਦਾਨੇ ਦਾ। ਗਾ ਕੇ ਰੱਬੀ ਬਾਣੀ, ਗਾ ਕੇ ਰੱਬੀ ਬਾਣੀ ਬਲਵੰਤ ਸੰਸਾਰ ਤਾਈਂ, ਬਖਸ਼ਿਆ ਅਨਮੋਲ, ਬਖਸ਼ਿਆ ਅਨਮੋਲ ਧਨ ਗਿਆਨ ਦੇ ਖਜ਼ਾਨੇ ਦਾ। ਆ ਗਿਆਨ ਦੇ ਖਜ਼ਾਨੇ ਦਾ ਧਨ ਸਤਿਗੁਰਾਂ ਨੇ ਸਾਨੂੰ ਬਖਸ਼ਿਆ, ਗੁਰੂ ਗ੍ਰੰਥ ਸਾਹਿਬ ਸਾਡੀ ਝੋਲੀ 'ਚ ਪਾਇਆ, ਇਹਦੀ ਗੋਦ 'ਚ ਹੀ ਬੈਠਣ ਨਾਲ ਹੀ ਸੁੱਖ ਮਿਲਦਾ। ਇੱਕ ਲਾਸਟ ਬੋਲਣਾ ਵੈਸੇ, ਇੱਕ ਮੈਂ ਥੋੜਾ ਜਿਹਾ ਇੱਕ ਅਧੂਰਾ ਰਹਿ ਗਿਆ ਸੀ ਉਹ ਬੋਲਣਾ। ਜਿਹੜਾ ਜ਼ਾਲਮ ਖਾਨ ਸੀ ਨਾ ਉੱਥੇ ਦਾ ਚੌਧਰੀ ਏਮਨਾਬਾਦ ਦਾ, ਉਹਦਾ ਬੱਚਾ ਬਿਮਾਰ ਹੋ ਗਿਆ ਸੀ। ਫਿਰ ਉਹਨੇ ਮਲਕ ਭਾਗੋ ਨੇ ਸਲਾਹ ਦਿੱਤੀ ਵੀ ਜਿੰਨੇ ਵੀ ਤੇਰੇ ਪੀਰ ਫਕੀਰ ਨੇ ਸਭ ਨੂੰ ਕੈਦ ਕਰ ਲੈ, ਵੀ ਤੇਰਾ ਬੱਚਾ ਠੀਕ ਹੋ ਜਾਊਗਾ, ਇਹਨਾਂ ਤੋਂ ਧੱਕੇ ਨਾਲ ਆਪਦਾ ਇਲਾਜ ਕਰਾ ਲਈ। ਕੈਦ ਕਰ ਲਿਆ ਸੀ ਉਹਨੇ। ਫਿਰ ਜਦੋਂ ਨਹੀਂ ਉਹਦਾ ਵੱਸ ਚੱਲਿਆ ਤਾਂ ਗੁਰੂ ਨਾਨਕ ਜੀ ਦੇ ਪੈਰੀਂ ਪੈ ਗਿਆ, ਕਹਿੰਦਾ ਵੀ ਠੀਕ ਕਰੋ। ਫਿਰ ਗੁਰੂ ਨਾਨਕ ਜੀ ਨੇ ਲਾਲੋ ਨੂੰ ਕਿਹਾ ਵੀ ਜਿਹੜਾ ਤੇਰਾ ਟੋਕਰਾ ਹੈ ਨਾ ਕੋਧਰੇ ਦਾ, ਉਹ ਲਿਆ ਕੇ ਇਹਨੂੰ ਦੇ।
ਫਿਰ ਉਹਦੇ ਨਾਲ ਠੀਕ ਹੋਇਆ, ਇਸੇ ਕਰਕੇ ਵੈਦ ਸੀ ਵਧੀਆ ਉਹ। ਬਸ ਕਾ ਲਾਸਟ ਬੋਲਣਾ, ਫਿਰ ਸੈਕਟਰੀ ਆ ਗਏ ਨੇ। ਕਹਿੰਦਾ, ਕੀਤਾ ਕੌਤਕ ਜਾਂ ਏਮਨਾਬਾਦ ਅੰਦਰ, ਕੀਤਾ ਕੌਤਕ ਜਾਂ ਏਮਨਾਬਾਦ ਅੰਦਰ, ਉੱਤਮ ਲਾਲੋ ਦੀ ਕਿਰਤ ਤੇ ਕਾਰ ਨਿਕਲੀ। ਮਲਕ ਭਾਗੋ ਦੇ ਛੱਤੀ ਪਦਾਰਥਾਂ ਤੋਂ, ਮਲਕ ਭਾਗੋ ਦੇ ਛੱਤੀ ਪਦਾਰਥਾਂ ਤੋਂ ਰੋਟੀ ਕੋਧਰੇ ਦੀ ਮਜ਼ੇਦਾਰ ਨਿਕਲੀ। ਭਾਗੋ ਖੂਨ ਜੋ ਪੀਂਦਾ ਸੀ, ਭਾਗੋ ਖੂਨ ਜੋ ਪੀਂਦਾ ਸੀ ਕਿਰਤੀਆਂ ਦਾ, ਉਸਦੇ ਭੋਜਨੋਂ ਲਹੂ ਦੀ ਧਾਰ ਨਿਕਲੀ। ਦੁੱਧ ਨਿਕਲਿਆ ਲਾਲੋ ਦੇ ਕੋਧਰੇ ਚੋਂ, ਦੁੱਧ ਨਿਕਲਿਆ ਲਾਲੋ ਦੇ ਕੋਧਰੇ ਚੋਂ, ਧੁਨੀ ਸਤ ਕਰਤਾਰ ਸਤ ਕਰਤਾਰ ਨਿਕਲੀ। ਕਿੰਨੀ ਸ਼ਕਤੀ ਏ ਨੇਕ ਕਮਾਈ ਅੰਦਰ, ਕਿੰਨੀ ਸ਼ਕਤੀ ਏ ਨੇਕ ਕਮਾਈ ਅੰਦਰ, ਜੱਗ ਨੂੰ ਇਸ ਤੋਂ ਪੂਰਾ ਗਿਆਨ ਹੋਇਆ। ਧਣੀ ਲਾਲੋ ਧਣੀ ਭਾਗੋ ਨੂੰ ਗੁਰਾਂ ਕਬੂਲਿਆ ਨਾ, ਧਣੀ ਭਾਗੋ ਨੂੰ ਗੁਰਾਂ ਕਬੂਲਿਆ ਨਾ, ਐ ਪਰ ਮਿਹਨਤੀ ਲਾਲੋ ਪ੍ਰਵਾਨ ਹੋਇਆ। ਵਾਹਿਗੁਰੂ ਜੀ ਕਾ ਖਾਲਸਾ।